ਕੱਲ੍ਹ ਪੰਜਾਬ ਸਰਕਾਰ ਵੱਲੋਂ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਮਤਲਬ ਧਰਨੇ ਚੁਕਾਏ ਗਏ ਨੇ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਪੁਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਜੋ ਤੁਸੀਂ ਕੁਐਸਚਨ ਕੀਤਾ ਹੈ, ਉਸ ਬਾਰੇ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਕੱਲ੍ਹ। ਤੇ ਜੋ ਪੰਜਾਬ ਦਾ ਹਿਤੈਸ਼ੀ ਕਹਿੰਦਾ ਸੀ ਭਗਵੰਤ ਮਾਨ ਵੀ ਕਿਸਾਨਾਂ ਦਾ ਹਿਤੈਸ਼ੀ ਹੈ, ਕਿਸਾਨਾਂ ਲਈ ਧਰਨੇ ਮਾਰਦਾ ਰਿਹਾ, ਇਹ ਪਖੰਡ ਕਰਦਾ ਰਿਹਾ, ਅਤੇ ਉਸ ਗੱਲ ਇਸ ਗੱਲ ਤੋਂ ਸਿੱਧ ਹੋ ਗਿਆ ਕਿ ਕਿਸਾਨ ਵਿਰੋਧੀ ਵੀ ਸਰਕਾਰ ਹੈ, ਪੰਜਾਬ ਵਿਰੋਧੀ ਸਰਕਾਰ ਵੀ ਹੈ, ਹਰ ਖੇਤਰ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਈ ਹੈ। ਇਹ ਜਿਹੜੇ ਕੱਲ੍ਹ ਦਾ ਘਟਨਾ ਕਰਮ ਹੋਇਆ ਹੈ, ਇਹ ਸਿਰਫ ਤੁਹਾਨੂੰ ਯਾਦ ਹੋਣਾ ਕਿ ਚਾਰ ਦਿਨ ਪਹਿਲਾਂ ਜਦੋਂ ਲੁਧਿਆਣੇ ਮੀਟਿੰਗ ਹੋਈ ਸੀ, ਕੇਜਰੀਵਾਲ ਸਾਹਿਬ ਤੇ ਸਾਰਿਆਂ ਨੇ ਵਪਾਰੀਆਂ ਨਾਲ ਮੀਟਿੰਗ ਕੀਤੀ। ਸਿਰਫ ਕੇਜਰੀਵਾਲ ਨੂੰ ਇੱਕੋ ਹੀ ਦਿਸ ਰਹੀ ਹੈ ਉਹਦੀ ਅੱਖ ਦੇ ਵਿੱਚ ਵੀ ਹੁਣ ਮੇਰੀ ਰਾਜ ਸਭਾ ਦੇ ਵਿੱਚ ਮੈਂ ਕਿਵੇਂ ਪਹੁੰਚਾਂ, ਕਿਉਂਕਿ ਉੱਥੋਂ ਦੇ ਲੁਧਿਆਣੇ ਦੇ ਲੋਕਾਂ ਨੇ, ਵਪਾਰੀਆਂ ਨੇ ਇਹੀ ਕਿਹਾ ਵੀ ਜੇ ਤੂੰ ਰਾਜ ਸਭਾ ਜਾਣਾ ਹੈ ਤਾਂ ਇਹ ਬਾਰਡਰ ਖਾਲੀ ਕਰਾ ਦੇ ਤੇ ਅਸੀਂ ਤੈਨੂੰ ਜਿਮਨੀ ਚੋਣ ਜਿਤਾ ਦਿਆਂਗੇ। ਇਹ ਜਿਮਨੀ ਚੋਣ ਜਿੱਤਣ ਵਾਸਤੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਗਿਆ ਹੈ, ਕਿਸਾਨਾਂ ਨੂੰ ਡਾਂਗਾਂ ਮਾਰੀਆਂ, ਕਿਸਾਨਾਂ ਨੂੰ ਉੱਥੇ ਉਜਾੜਿਆ ਗਿਆ ਹੈ। ਤੇ ਜਿਹੜਾ ਰਸਤਾ ਰੋਕੀ ਰੋਕਣ ਦੀ ਗੱਲ ਹੈ, ਕਿਸਾਨਾਂ ਨੇ ਤਾਂ ਰੋਕਿਆ ਹੀ ਨਹੀਂ, ਇਹ ਤਾਂ ਸਰਕਾਰ ਨੇ ਹੀ ਅੱਗੇ ਬੰਦਿਸ਼ਾਂ ਲਾਈਆਂ ਨੇ, ਕਿਸਾਨ ਤੇ ਸਾਈਡ ਤੇ ਬੈਠੇ ਹੋਏ ਸਨ। ਇਸ ਲਈ ਜੇ ਤੁਸੀਂ ਉਹਨਾਂ ਨੂੰ ਉਠਾਉਣਾ ਵੀ ਹੈ, ਕਿਸੇ ਤਰੀਕੇ ਨਾਲ ਉਠਾਓ। ਇਹ ਥੋੜ੍ਹਾ ਵੀ ਤੁਸੀਂ ਕਿਸਾਨਾਂ ਨੂੰ ਉੱਥੇ ਮੀਟਿੰਗ ਵਾਸਤੇ ਬੁਲਾ ਲਓ ਤੇ ਮਗਰੋਂ ਤੁਸੀਂ ਉਹਨਾਂ ਦੇ ਸਾਰੇ ਜਿੰਨੇ ਵੀ ਇੰਨਾ ਖਰਚਾ ਕਰਕੇ ਕਿਸਾਨਾਂ ਨੇ ਉਹਦੇ ਘਰ ਬਣਾਏ ਸਨ ਜਾਂ ਰਹਿਣ ਵਾਸਤੇ ਮੀਂਹ ਕਣੀ ਦੇ ਵਿੱਚ ਤੇ ਰਹਿਣ ਵਾਸਤੇ ਥਾਂ ਬਣਾਇਆ, ਉਹਨਾਂ ਸਾਰਿਆਂ ਨੂੰ ਤੋੜ ਦਿੱਤਾ। ਤੇ ਲੋਕਾਂ ਨਾਲ ਇਹ ਬਹੁਤ ਵੱਡਾ, ਕਿਸਾਨਾਂ ਦੇ ਨਾਲ, ਪੰਜਾਬ ਦੇ ਨਾਲ ਇਹ ਧੋਖਾ ਕੀਤਾ ਗਿਆ ਹੈ। ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਹਨ। ਇਹ ਹੁਣ ਸਰਕਾਰ ਵਾਲੇ ਕਹਿ ਰਹੇ ਨੇ ਵੀ ਪੰਜਾਬ ਨੂੰ ਨੁਕਸਾਨ ਹੋਇਆ ਵਾ, ਵੀ ਇਹ ਕਿਸਾਨ ਹੈ ਜਿਹੜਾ, ਇਹ ਪੰਜਾਬ ਦਾ ਨਹੀਂ ਹੈ? ਇਹ ਵੀ ਤਾਂ ਪੰਜਾਬ ਦਾ ਹੀ ਹੈ ਨਾ। ਜੇ ਪੰਜਾਬ ਦਾ ਕਿਸਾਨ ਮਰ ਰਿਹਾ ਅੱਜ, ਅੱਜ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਕਿਸਾਨ ਕਰਜ਼ਾਈ ਹੈ, ਕਿਸਾਨ ਦਵਾਈ ਪੀ ਪੀ ਕੇ ਮਰ ਰਿਹਾ, ਕਿਸਾਨ ਕਰਜ਼ੇ ਦੇ ਬੋਝ ਥੱਲੇ ਹੈ। ਇਹ ਸਾਰੀਆਂ ਗੱਲਾਂ ਪੰਜਾਬ ਦੀਆਂ ਹੀ ਹਨ। ਇਸ ਲਈ ਜੇ ਤੁਸੀਂ ਪੰਜਾਬ ਦੇ ਹਿਤੈਸ਼ੀ ਹੋ, ਆਂਦੇ ਅਸੀਂ ਬੜੇ ਪੰਜਾਬ ਲਈ ਨੌਕਰੀਆਂ ਨੌਕਰੀਆਂ ਦੀ, ਪੰਜਾਬ ਦੇ ਬੱਚਿਆਂ ਨੂੰ ਤੁਸੀਂ ਰੁਜ਼ਗਾਰ ਦਿਓ। ਦੱਸੋ, ਇੱਕ ਵੀ ਇਹਨਾਂ ਨੇ ਅੱਜ ਤੱਕ ਸਪੈਸ਼ਲ ਜੇ ਕਿ ਨੌਕਰੀ ਕਹਿੰਦਾ ਵੀ ਸਾਡੀ ਸਰਕਾਰ ਬਣੇ ਸੀ, ਅਸੀਂ ਇੰਨੇ ਲੱਖ ਰੁਜ਼ਗਾਰ ਦਿਆਂਗੇ, ਤੁਸੀਂ ਅੰਕੜੇ ਕੱਢ ਲਓ। ਜਿਵੇਂ ਪਹਿਲਾਂ ਨੌਕਰੀਆਂ ਮਿਲ ਰਹੀਆਂ ਸਨ, ਉਸ ਤਰ੍ਹਾਂ ਹੀ ਮਿਲ ਰਹੀਆਂ ਨੇ। ਕੋਈ ਸਪੈਸ਼ਲ ਨੌਕਰੀ ਜਾਂ ਬੇਰੁਜ਼ਗਾਰ ਦੀ ਸਮੱਸਿਆ ਦੂਰ ਕਰਨ ਵਾਸਤੇ ਇਹਨਾਂ ਨੇ ਕੋਈ ਸਪੈਸ਼ਲ ਪੋਸਟਾਂ ਨਹੀਂ ਕੱਢੀਆਂ। ਇਸ ਵਾਸਤੇ ਕਿਸਾਨਾਂ ਦੇ ਪੁੱਤਰ ਜਾਂ ਪੰਜਾਬ ਦੇ ਪੁੱਤਰ ਕੀ ਕਰਨ? ਉਹ ਇਹ ਧਰਨੇ ਹੀ ਲਾਉਣਗੇ। ਹੁਣ ਤੁਸੀਂ ਨਾ ਅਜੇ ਤੱਕ ਅਧਿਆਪਕ ਪੱਕੇ ਕੀਤੇ ਗਏ ਹਨ, ਨਾ ਹੋਰ। ਇਸ ਬੇਰੁਜ਼ਗਾਰੀ ਇੰਨੀ ਵਧੀ ਪਈ ਹੈ ਤੇ ਕਿਸਾਨਾਂ ਦਾ ਬੁਰਾ ਹਾਲ ਹੈ, ਹਰ ਖੇਤਰ ਦਾ ਬੁਰਾ ਬੁਰਾ ਹਾਲ ਹੈ। ਇਸ ਲਈ ਇਹਨਾਂ ਨੇ ਕੱਲ੍ਹ ਜੋ ਘਟਨਾਕ੍ਰਮ ਵਾਪਰਿਆ ਹੈ, ਇਹ ਬਹੁਤ ਮਾੜਾ ਹੋਇਆ ਕਿਸਾਨਾਂ ਵਾਸਤੇ ਵੀ। ਇਹਨਾਂ ਨੂੰ ਧੋਖੇ ਵਿੱਚ ਰੱਖ ਕੇ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ। ਸਿਰਫ ਇਹ ਇੱਕੋ ਹੀ ਕੇਜਰੀਵਾਲ ਦੀ ਕਿ ਮੈਂ ਰਾਜ ਸਭਾ ਦੇ ਵਿੱਚ ਕਿਵੇਂ ਵਾਪਰਾਂ। ਇਹ ਜਿਹੜਾ ਪਰ ਚਾਰ ਦਿਨ ਪਹਿਲਾਂ ਇਹ ਮੀਟਿੰਗ ਹੋਈ ਸੀ, ਇਹ ਸਾਰਾ ਉਹਦਾ ਹੀ ਨਤੀਜਾ ਹੈ। ਭਗਵੰਤ ਮਾਨ ਨੇ ਬੋਲ ਕੇ ਵੀ ਕਿਹਾ ਸੀ ਵੀ ਦੋ ਤਿੰਨ ਦਿਨਾਂ ਬਾਅਦ ਵੇਖਿਆ ਜੇ ਕੀ ਪੰਜਾਬ ਦੇ ਵਿੱਚ ਬਣੇਗਾ। ਇਸ ਲਈ ਇਹ ਸਾਰਾ ਕੁਛ ਜਿਹੜਾ ਹੈ ਇਹਨਾਂ ਦੀ ਸੋਚੀ ਸਮਝੀ ਚਾਲ ਹੈ ਬੀਜੇਪੀ ਤੇ ਨਾਲ ਹੀ ਇਹ ਜਿਹੜੀ ਕੇਜਰੀਵਾਲ ਦਾ ਚਮਚਾ ਜਿਹੜਾ ਭਗਵੰਤ ਮਾਨ, ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਕਿਸਾਨਾਂ ਨੂੰ ਉੱਥੇ ਉਠਾਇਆ। ਇਸ ਲਈ ਇਹ ਇਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਹੈ ਕਿ ਪੰਜਾਬ ਦੀ ਜਨਤਾ ਜਿਹੜੀ ਇਹ ਸਾਰਾ ਕੁਝ ਵੇਖ ਰਹੀ ਹੈ ਕਿ ਤੁਸੀਂ ਪੰਜਾਬ ਨਾਲ ਧੋਖਾ ਕਰ ਰਹੇ ਹੋ, ਪੰਜਾਬ ਨੂੰ ਬੇਰੁਜ਼ਗਾਰੀ ਵੱਲ ਧੱਕ ਰਹੇ ਹੋ, ਪੰਜਾਬ ਦੇ ਵਿੱਚ ਗੁੰਡਾ ਰਾਜ ਤੁਸੀਂ ਸਥਾਪਿਤ ਕਰਕੇ ਰੱਖ ਦਿੱਤਾ, ਕਿਸੇ ਨੂੰ ਕੋਈ ਵੀ ਇੱਥੇ ਕੋਈ ਸੁਰੱਖਿਆ ਨਹੀਂ ਹੈ, ਕਿਸੇ ਨੂੰ ਕੋਈ ਵਪਾਰ ਦੇ ਵਿੱਚ ਕੋਈ ਫਾਇਦਾ ਨਹੀਂ ਹੈ, ਕਿਸੇ ਨੂੰ ਕਿਸਾਨੀ ਦੇ ਵਿੱਚ ਕੋਈ ਫਾਇਦਾ ਨਹੀਂ ਹੈ। ਇਸ ਤਰ੍ਹਾਂ ਇਹ ਸਾਰੇ ਪੰਜਾਬ ਦੀ ਜਨਤਾ ਜਿਹੜੀ ਵੇਖ ਰਹੀ ਹੈ। ਤੇ ਮੈਂ ਇੱਕ ਹੋਰ ਨਿਮਰਤਾ ਸਹਿਤ ਬੇਨਤੀ ਕਰਾਂਗਾ ਪੰਜਾਬ ਦੇ ਨੌਜਵਾਨਾਂ ਨੂੰ ਵੀ ਵੀ ਇਹ ਪੁਲ- ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਇੱਕ ਨਵਾਂ ਤਰੀਕਾ ਲੱਭ ਲਿਆ ਹੈ। ਜਿਵੇਂ ਪਿਛਲੇ ਸਮਿਆਂ ਦੇ ਵਿੱਚ ਵੀ ਮੁਕਾਬਲੇ ਬਣਾਉਂਦੇ ਹਨ, ਆ ਹੁਣ ਵੀ ਝੂਠੇ ਮੁਕਾਬਲੇ ਬਣਾਉਣ ਲੱਗ ਪਏ ਨੇ। ਇਸ ਲਈ ਤੁਸੀਂ ਇਹ ਮਾੜੇ ਕੰਮ ਨੇ ਜਿਹੜੇ, ਜੇ ਕੋਈ ਨੌਜਵਾਨ ਉਸ ਪਾਸੇ ਹੈ ਤਾਂ ਉਹਨੂੰ ਆਪਣੇ ਮੁੱਖ ਧਾਰਾ ਦੇ ਵਿੱਚ ਆ ਕੇ ਸਮਰਪਣ ਕਰਕੇ ਆਪਣੀ ਜਵਾਨੀ ਨੂੰ ਖਤਮ ਨਹੀਂ ਕਰਨਾ ਚਾਹੀਦਾ ਤੇ ਆਪਣੇ ਸਿੱਧੇ ਰਾਹ ਤੇ ਪੈ ਕੇ ਆਪਣੇ ਕਿਰਤ ਕਰੋ ਜਾਂ ਕੋਈ ਆਪਣਾ ਛੋਟਾ ਮੋਟਾ ਰੁਜ਼ਗਾਰ ਬਣਾਓ, ਤਾਂ ਕਿ ਪੁਲਿਸ ਵਾਲੇ ਜਾਂ ਪੰਜਾਬ ਵਾਲੇ ਇਹ ਝੂਠੇ ਮੁਕਾਬਲੇ ਬਣਾ ਕੇ ਆਪਣੀਆਂ ਫੀਤੀਆਂ ਨਾ ਲਵਾ ਸਕਣ। ਇਸ ਲਈ ਮੇਰੀ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਨਸ਼ਿਆਂ ਤੋਂ ਵੀ ਪਰਹੇਜ਼ ਕਰੋ ਅਤੇ ਗਲਤ ਕੰਮਾਂ ਤੋਂ ਵੀ ਪਰਹੇਜ਼ ਕਰੋ, ਤੇ ਤਾਂ ਹੀ ਇਹ ਗੁੰਡੀ ਸਰਕਾਰ ਨੂੰ ਆਪਾਂ ਤਗੜੇ ਹੋ ਕੇ ਇਹਦਾ ਮੁਕਾਬਲਾ ਕਰ ਸਕਾਂਗੇ। ਭੰਡਾਂ ਦੀ ਸਰਕਾਰ ਹੈ ਇਹ, ਬਹੁਤ ਲੋਕਾਂ ਨੇ ਬਦਲਾਅ ਲਿਆਂਦਾ ਸੀ, ਪਰ ਇਹ ਬਦਲਾਅ ਨੇ ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਜਿਸ ਤਰ੍ਹਾਂ ਲੋਕਾਂ ਨਾਲ ਧੋਖਾ ਕਰ ਰਹੇ ਹਨ। ਤਾਂ ਮੈਂ ਤੇ ਮੈਂ ਤੇ ਇਹੀ ਆਪਣੀ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ ਕਿ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਹੈ।